ਜਦੋਂ ਉਹਨਾਂ ਨੂੰ ਪਤਾ ਲੱਗਿਆ ਤੁਸੀਂ ਫਿਨਲੈਂਡ ਜਾ ਰਹੇ ਹੋ, ਮਾਤਾ ਪਿਤਾ ਦਾ, ਤੁਹਾਡੇ ਕਲੀਗਸ ਦਾ ਬਿਫੋਰ ਐਂਡ ਆਫਟਰ ਹੁਣ ਕੀ ਫਰਕ ਲੱਗਦਾ?
ਹੁਣ ਸਾਡਾ ਮਾਣ ਵੀ ਵਧਿਆ ਆਪਣੇ ਘਰਾਂ 'ਚ, ਸੁਸਾਇਟੀ 'ਚ, ਸਭ ਜਗ੍ਹਾ। ਸੋ ਜੋ ਤੁਸੀਂ ਸਾਨੂੰ ਮਾਣ ਦਿੱਤਾ ਹੈ ਨਾ, ਉਹਦੇ ਲਈ ਮੈਂ ਆਪਣੇ ਦਿਲੋਂ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ।
ਬਾਰ-ਬਾਰ ਇਨਵਾਈਟ ਕੀਤਾ ਤੇ ਮੈਂ ਵਿਲਫੁਲੀ ਕਿਹਾ ਕਿ ਮੈਂ ਨਹੀਂ ਜਾਊਂਗਾ, ਨਾ ਹੀ ਸਿੰਗਾਪੁਰ ਨਾ ਹੀ ਫਿਨਲੈਂਡ, ਕਿ ਇੱਥੇ ਸਾਡਾ ਟੀਚਰ ਪਹਿਲਾਂ ਹੈ।
ਸਾਨੂੰ ਉਮੀਦ ਹੈ ਕਿ ਅਸੀਂ ਜੋ ਉੱਥੇ ਸਿੱਖ ਕੇ ਆਏ ਹਾਂ, ਜਲਦ ਤੋਂ ਜਲਦ ਐਂਡ ਜ਼ਿਆਦਾ ਤੋਂ ਜ਼ਿਆਦਾ ਇੰਪਲੀਮੈਂਟੇਸ਼ਨ ਦੇ ਵਿੱਚ ਲੈ ਕੇ ਆਵਾਂਗੇ।
ਐਜ਼ ਏ ਕੈਂਪਸ ਮੈਨੇਜਰ, ਵੈਸੇ ਮੈਂ ਪੰਜਾਬੀ ਲੈਕਚਰਾਰ ਦਿਆਲਪੁਰਾ ਸੋਢੀਆਂ ਤੋਂ ਰਿਟਾਇਰ ਹੋਇਆ ਸੀ ਜੀ। ਤੇ ਜਦੋਂ ਬੱਚਾ ਛੁੱਟੀ ਹੁੰਦੀ ਹੈ, ਲਾਸਟ ਬੱਚੇ ਤੱਕ ਅਸੀਂ ਉੱਥੇ ਖੜ੍ਹ ਕੇ ਰਹਿੰਦੇ ਕਿ ਬੱਚਾ ਜਦੋਂ ਤੱਕ ਘਰ ਨਹੀਂ ਚਲਾ ਜਾਂਦਾ, ਅਸੀਂ ਨਹੀਂ ਜਾਂਦੇ ਜੀ। ਸਾਡੀ ਵੀ ਇਹ ਹੈ ਕਿ ਇਸ ਸਿੱਖਿਆ ਕ੍ਰਾਂਤੀ ਦੇ ਵਿੱਚ ਜਦੋਂ ਬੱਚਾ ਕਿਤੇ ਬਾਹਰ ਜਾ ਕੇ ਗੱਲ ਕਰੇਗਾ ਆਪਣੇ ਪ੍ਰਿੰਸੀਪਲ ਦੀ, ਆਪਣੇ ਅਧਿਆਪਕ ਦੀ, ਤਾਂ ਸਾਡਾ ਵੀ ਉਹਨਾਂ ਸਿੱਖਿਆ ਕ੍ਰਾਂਤੀ ਦੇ ਵਿੱਚ ਨਾਂ ਬੱਚਿਆਂ ਦਾ ਜ਼ਰੂਰ ਯਾਦ ਆਏਗਾ ਕਿ ਇਹਨਾਂ ਨੂੰ ਸਾਨੂੰ ਮਾਹੌਲ ਬਣਾ ਕੇ ਦਿੱਤਾ ਸੀ।
ਬਹੁਤ ਖੂਬ, ਤੁਹਾਡੀ ਗੱਲ ਸੁਣ ਕੇ ਮੈਨੂੰ ਬੜੀ ਖੁਸ਼ੀ ਹੋਈ ਤੇ ਮੈਂ ਆਸ ਕਰਦਾ ਬਾਕੀ ਵੀ ਸਾਰੇ ਇਦਾਂ ਹੀ ਕੰਮ ਕਰਦੇ ਹੋਣ।
ਅਖਬਾਰਾਂ 'ਚ ਵੀ ਇਹ ਛਪਦਾ ਸੀ, ਇੰਨੇ ਸਕੂਲਾਂ 'ਚ ਵੱਜਿਆ ਛਾਪਾ, ਇੰਨੇ ਫੜੇ ਗਿਆਰਾਂ ਹਜ਼ਾਰ। ਸਰ, ਇਹ ਬੜਾ ਮੋਰਲ ਡਾਊਨ ਹੋ ਜਾਂਦਾ ਸੀ ਜਦੋਂ ਅਸੀਂ ਇਹੋ ਜਿਹੀ ਨਿਊਜ਼ ਸੁਣਦੇ ਸੀ, being a teacher, being a principal ਔਰ ਹੈਡ। ਜਿਹੜੀ ਮੈਂ ਚੇਂਜ ਦੇਖੀ ਪਿਛਲੇ ਇਸ ਸਮੇਂ ਤੋਂ, ਦੋ ਢਾਈ ਸਾਲ ਤੋਂ, ਇਹ ਛਾਪਾ ਵਰਡ ਖਤਮ ਹੋ ਗਿਆ। ਹੁਣ ਕੋਈ ਵੀ ਆਫੀਸਰ ਅਗਰ ਸਕੂਲ 'ਚ ਜਾਂਦਾ ਹੈ ਜਾਂ ਤੁਸੀਂ ਵੀ ਮੇਰੇ ਸਕੂਲ 'ਚ ਆਏ, ਹੋਰ ਵੀ ਸਕੂਲਾਂ 'ਚ ਗਏ, ਤਾਂ ਉਹ ਗਾਈਡ ਦੇ ਤੌਰ ਤੇ ਜਾਂਦੇ। ਉਹ ਸਕੂਲ 'ਚ ਜਾ ਕੇ ਦਬਕੇ ਨਹੀਂ ਮਾਰਦੇ, ਡਿਸਕਸ਼ਨ ਕਰਦੇ।
ਜੋ ਜੋ ਕੰਮ ਅਸੀਂ ਕੀਤੇ ਹੈ, ਇਹ ਨਾ ਮੈਂ ਡਿਸਾਈਡ ਕੀਤਾ ਨਾ ਮੇਰੇ ਆਫੀਸਰਸ ਨੇ, ਇਹ ਤੁਹਾਡੇ ਤੋਂ ਆਏ।
ਸਰ, ਮੈਂ ਤੁਹਾਡਾ ਬਹੁਤ ਧੰਨਵਾਦ ਕਰਨਾ ਚਾਹਾਂਗੀ। ਤੁਸੀਂ ਅ, ਦੋ ਸਤੰਬਰ ਦੋ ਹਜ਼ਾਰ ਤੇਈ 'ਚ ਜਦੋਂ ਅਦਿੱਤਿਆ ਐਲ ਵਨ ਲਾਂਚ ਹੋਇਆ, ਤੁਸੀਂ ਸਟੂਡੈਂਟਸ ਨੂੰ ਮੌਕਾ ਦਿੱਤਾ ਕਿ ਉਹ ਲਾਈਵ ਦੇਖ ਦੇਖ ਸਕਣ।
ਜੀ, ਚੰਦਰਯਾਨ, ਯੈਸ।
ਸਰ, ਮੇਰੇ ਸਕੂਲ ਦੀ ਉਸ ਬੱਚੀ ਨੇ ਆ ਕੇ ਜਦ ਆਪਦੇ ਐਕਸਪੀਰੀਅੰਸ ਬਾਕੀ ਬੱਚਿਆਂ ਨਾਲ ਸ਼ੇਅਰ ਕੀਤੇ, ਤਾਂ ਉਹਦੇ ਨਾਲ ਬਹੁਤ ਕੌਨਫੀਡੈਂਸ ਲੈਵਲ ਅਪ ਹੋ ਗਿਆ ਬੱਚਿਆਂ ਦਾ। ਸਾਡਾ ਜ਼ਿਲ੍ਹਾ ਲਾਸਟ ਈਅਰ ਉੱਨੀਵੇਂ ਤੋਂ ਤੀਜੇ ਨੰਬਰ ਤੇ ਆ ਗਿਆ ਹੈ। ਵੀਹ ਮੈਰਿਟਸ ਅਸੀਂ ਲਗਭਗ ਗੇਨ ਕੀਤੀਆਂ ਤੇ ਅਸੀਂ ਪੂਰਾ ਵਿਸ਼ਵਾਸ ਦਿਲਾਉਂਦੇ ਹਾਂ, ਇਸ ਵਾਰ ਅਸੀਂ ਡਬਲ ਕਰ ਦਾਂਗੇ।
ਜਿੱਥੇ ਜਿੱਥੇ, ਜਦੋਂ ਜਦੋਂ, ਜਿਵੇਂ ਜਿਵੇਂ ਸਕੂਲ ਠੀਕ ਹੋਈ ਜਾਣਗੇ, ਪਰ let us make those good schools ਜਿੱਥੇ ਅਸੀਂ ਆਪਣੇ ਬੱਚੇ ਪੜ੍ਹਾ ਸਕੀਏ।